ਸੋਹਣਾ ਡਿਜ਼ਾਈਨ ਆਇਆ ਦੇਖੋ ਜੀ ਚਾਰ ਕਲਰ ਆਏ ਨੇ ਬਹੁਤ ਪਿਆਰੇ ਕਲਰ ਆਏ ਨੇ ਕਲਰ ਚਾਰਟ ਦੇਖੋ ਜੀ ਨਾਵਾ ਕਿੰਨੇ ਫਰੋਹ ਜੀ ਤੇ ਜਿਵੇਂ ਹੈ ਨਾ yellow টাইਪ ਕਲਰ ਆਇਆਗਾ mustard yellow ਇੱਕ ਕਦਰ ਨਾਵਾ ਕਦਰ ਦੋਨਾਂ ਕੰਬਿਨੇਸ਼ਨ ਦੇ ਵਿੱਚ ਇੱਕ ਇੱਕ ਕਲਰ ਆਇਆ ਦੇਖੋ ਗਾਜਰੀ ਜੇ ਕਲਰ ਆ ਗਿਆ ਜੀ ਇੱਕ ਗ੍ਰੇ ਸ਼ੇਡ ਆ ਗਿਆ ਚਾਰ ਕਲਰ ਨੇ ਬਹੁਤ ਸੋਹਣਾ ਕੱਪੜਾ ਆਇਆ ਦਿਖਾਓ ਜੀ ਖੁੱਲ ਕੇ ਆਲਓਵਰ 5 ਮੀਟਰ ਸੂਟ ਆਊਗਾ ਜੀ ਚਾਰ ਕਲਰ ਆਏ ਨੇ ਚਾਰੇ ਕਲਰ ਬਹੁਤ ਸੋਹਣੇ ਨੇ ਫੈਬਰਿਕ ਆ ਬਹੁਤ ਸੋਹਣਾ ਜੀ ਬਹੁਤ ਸੋਹਣਾ ਗਰਮੀ ਵਾਲਾ ਸੂਟ ਆ ਫੈਬਰਿਕ ਬਹੁਤ ਟੌਪ ਦਾ ਆ ਜੀ ਇਹਦੇ ਵਿੱਚ ਕੋਈ ਬਲ ਨਹੀਂ ਔਰ ਬਹੁਤ ਸੋਹਣੇ ਕਲਰ ਨੇ ਗਰਮੀ ਵਾਲੇ ਕਲਰ ਨੇ ਜੀ ਕਦਰ ਚਾਰੇ ਬਹੁਤ ਸੋਹਣੇ ਆ ਨੇ ਜਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ ਉਸਦੇ ਚਾਰੇ ਸੋਹਣੇ ਨੇ ਚਾਰੇ ਕਲਰਾਂ ਚ ਜਿਹੜੇ ਜਿਹੜੇ ਤੁਸੀਂ ਬੁੱਕ ਕਰਨੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਬਹੁਤ ਸੋਹਣਾ ਕਲਰ ਚਾਰਟ ਹੈ ਜੀ ਔਰ ਆਰਾਮਦਾਰੀ ਬਹੁਤ ਦਾ ਕਪੜਾ ਜੀ ਮਤਲਬ ਜਿਹਨੂੰ ਆਪਾਂ ਕਹਿੰਦੇ ਸਕੂਨ ਵਾਲਾ ਕਪੜਾ ਪਾਉਣਾ ਉਹ ਕਪੜਾ ਜੀ ਇਹ ਡੇਲੀ ਪਾਣ ਲਈ ਸਕੂਨ ਵਾਲਾ ਕਪੜਾ ਹੈ ਮਤਲਬ ਸ਼ਾਂਤੀ ਵਾਲਾ ਕਪੜਾ ਬਹੁਤ ਸੋਹਣਾ ਜੀ ਸੋਬਰ ਜਾ ਕਪੜਾ ਹੈਗਾ ਕੋਈ ਰੰਗ ਦੀ ਦਿੱਕਤ ਨਹੀਂ ਸੋਹਣਾ ਕਪੜਾ ਹੈ ਕੋਈ ਬਲ ਨਹੀਂ ਪੈਂਦੇ ਪ੍ਰ 5 ਮੀਟਰ ਸੂਟ ਹੈ ஆன்ਲਾਈਨ ਪੇਮੈਂਟ ਤੇ ਸ਼ਿਪਿੰਗ ਲੈ 60 ਰੁਪਏ ਜੀ ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਇਹਨਾਂ ਦੀ 350 ਦਾ ਸੂਟ ਦੇਵਾਂਗੇ ਜੀ 5 ਮੀਟਰ ஆன்ਲਾਈਨ ਪੇਮੈਂਟ ਤੇ ਆਰਡਰ ਲਿਜੋ ਚਾਰ ਰੰਗ ਨੇ ਜੀ ਸੀ ਗ੍ਰੀਨ ਫਰੋਜ਼ੀ ਜਿਵੇਂ ਰਾਮਾ ਗ੍ਰੀਨ ਫਰੋਜ਼ੀ ਕਹਿੰਦੇ ਆਪਾਂ ਦੇਖੋ ਤੇ ਚਾਰੇ ਕਦਰ ਬਹੁਤ ਸੋਹਣੇ ਨੇ ਕਦਰ ਦੇਖੀ ਚਲੋ ਬੁੱਕ ਕਰ ਲਓ ਜੀ ਚਾਰ ਰੰਗ ਆਉਣਗੇ ਚਾਰ ਰੰਗ ਬਹੁਤ ਸੋਹਣੇ ਪ੍ਰਾਈਸ 350 ਜੀ ਸੀਓਡੀ ਇਹਨਾਂ ਦੀ ਹੋਣੀ ਨਹੀਂ ਜੀ ஆன்ਲਾਈਨ ਪੇਮੈਂਟ ਤੇ ਆਰਡਰ ਲਿਜੋ ਇੱਕ ਸੂਟ ਦੀ 60 ਹੈ ਦੋ ਦੀ 80 ਹੈ ਚਾਰ ਦੀ 100 ਹੈ ਜੀ ਜੇ ਤੁਸੀਂ ਹਰਿਆਣਾ ਰਾਜਸਥਾਨ ਹੋਸਟੇਟ ਦੇ ਹੋ ਤਾਂ 20 ਰੁਪਏ ਜ਼ਿਆਦਾ ਲੱਗਣਗੇ ਬਸ